ਵੀਰ ਨਾਲੇ ਤਾਂ ਕਣਕ ਅਗੇਤੀ ਬੀਜੀ ਜਾਂਦੇ ਆ, ਨਾਲੇ ਕਹੀ ਜਾਂਦੇ ਵੀ ਸਾਡੇ ਪਿਛਲੇ ਸਾਲ ਤਣੇ ਦੀ ਇਹ ਤਣਾ ਛੇਦਕ ਸੁੰਡੀ ਅਤੇ ਗੁਲਾਬੀ ਸੁੰਡੀ ਆਈ ਸੀ, ਵੀ ਅਸੀਂ ਫਲਾਨੀ ਦਵਾਈ ਲਾ ਲਈ। ਮੈਂ ਇੱਥੇ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਇਹੋ ਜਿਹਾ ਦੁਨੀਆ 'ਤੇ ਕੋਈ ਵੀ ਟਰੀਟਮੈਂਟ ਨਹੀਂ ਬਣਿਆ ਹੈਗਾ ਜਿਹੜਾ ਗੁਲਾਬੀ ਸੁੰਡੀ ਜਾਂ ਤਣੇ ਦੀ ਸੁੰਡੀ ਨੂੰ ਆਉਣ ਤੋਂ ਰੋਕੇ। ਪਿਛਲੇ ਸਾਲ ਜਿਹੜੀਆਂ ਜ਼ਮੀਨਾਂ 'ਚ ਤੁਹਾਡੇ ਗੁਲਾਬੀ ਸੁੰਡੀ ਦੀ ਸਮੱਸਿਆ ਜ਼ਿਆਦਾ ਆਈ ਸੀ, ਕੋਸ਼ਿਸ਼ ਕਰੋ ਕਿ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਿਜਾਈ ਸਟਾਰਟ ਕਰੋ, ਪੰਦਰਾਂ ਵੀਹ ਨਵੰਬਰ ਤੱਕ ਜਿਹੜੀ ਮਰਜ਼ੀ ਕਿਸਮ ਬੀਜ ਲਿਓ, ਠੀਕ ਹੈ। ਹੁਣ ਤੁਸੀਂ ਦਵਾਈ ਵੀ ਲਾ ਲਓਗੇ, ਕੋਈ ਮਰਜ਼ੀ ਦਵਾਈ ਲਾ ਲਓ, ਚਾਹੇ ਡੋਜ਼ ਵੱਧ ਕਰਕੇ ਲਾ ਲਓ, ਤਾਂ ਵੀ ਤੁਹਾਡੇ ਕੰਮ ਨਹੀਂ ਕਰਨਾ। ਕੋਈ ਇਸ ਤਰ੍ਹਾਂ ਸੀਡ ਟਰੀਟਮੈਂਟ ਨਹੀਂ ਬਣਿਆ ਹੈਗਾ ਜਿਹੜਾ ਸੁੰਡੀ ਆਉਣ ਤੋਂ ਰੋਕੇ। ਸੁੰਡੀ ਆਉਣ ਤੋਂ ਬਾਅਦ ਕਾਫੀ ਹੱਲ ਹੈਗੇ ਆਪਣੇ ਕੋਲੇ। ਸੁਚੇਤ ਇਸ ਚੀਜ਼ 'ਤੇ ਰਹੋ ਵੀ ਬਿਜਾਈ ਤੁਸੀਂ ਅਗੇਤੀ ਨਾ ਕਰੋ। ਹੁਣ ਵਿੱਚ ਕਿਸਾਨ ਭਰਾਵਾਂ ਨੇ ਕਿਸੇ ਨੇ ਪੱਚੀ ਅਕਤੂਬਰ ਨੂੰ ਬਿਜਾਈ ਕਰ ਲਈ, ਕੋਈ ਅੱਜ ਤੀਹ ਅਕਤੂਬਰ ਨੂੰ ਬਿਜਾਈ ਕਰੂਗਾ। ਜੇ ਤੁਹਾਡੇ ਸੁੰਡੀ ਪੈ ਗਈ, ਫਿਰ ਤੁਸੀਂ ਰੌਲਾ ਵੀ ਜੱਜ ਜੱਜ ਕੇ ਪਾਉਂਗੇ ਵੀ ਅਸੀਂ ਫਲਾਨੀ ਕੰਪਨੀ ਪ੍ਰੋਡਕਟ ਵਰਤਿਆ, ਸਾਡੇ ਕੰਮ ਨਹੀਂ ਕੀਤਾ। ਫਿਰ ਤੁਸੀਂ ਕਦੇ ਕੁਛ ਪਾਉਂਗੇ, ਕਦੇ ਕੁਛ ਪਾਉਂਗੇ। ਬੇਨਤੀ ਆ ਵੀ ਇਹ ਬੇਨਤੀ ਨੂੰ ਮੰਨਿਓ ਅਤੇ ਕਣਕ ਥੋੜ੍ਹੀ ਜਿਹੀ ਲੇਟ ਕਰ ਲਓ, ਟਰੀਟਮੈਂਟ ਜਿਹੜਾ ਮਰਜ਼ੀ ਕਰ ਲਓ, ਪਰ ਜੇ ਤੁਸੀਂ ਬਾਹਲਾ ਅਗੇਤਾ ਕਣਕ ਬੀਜੋਗੇ, ਉਹ 'ਤੇ ਕੋਈ ਟਰੀਟਮੈਂਟ ਕਰ ਲਿਆ, ਕੰਮ ਕਰੇ ਨਾ ਕਰੇ, ਉੱਥੇ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ ਫਿਰ।